ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਉੱਤਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਰਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਲਰ ਫੜੇ ਗਏ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਥਾਫੈਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੌਂਟਰਾਬੈਂਡ ਹੈ ਇਹ ਡਰੋਨ ਰਾਹੀਂ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹੜੇ ਚਗੁਰ ਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਜਿਹੜੀ ਕੀ ਮਾ ਅਘੇਰੀਏ ਜੀ ਬਲਜੀਤ ਸਿੰਘ ਗੁਰਨਾਨਪੁਰਾ ਅੰਮ੍ਰਿਤਸਰ ਗੁਰਨਾਨਕਪੁਰਾ ਅੰਮ੍ਰਿਤਸਰ ਦਾ ਇਹ ਲੇਬਰ ਦਾ ਕੰਮ ਕਰਾਇ ਮਕਬੂਲਪੁਰੇ ਤੋਂ ਅਰੈਸਟ ਹੋਇਆ ਹੈ ਇਹਦੇ ਜਿਹੜਾ ਬੈਕਗਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਰਕੀਮਾ ਇਨਸਪੈਕਟਰ ਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ਐਸసీపీ ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ਐਸసీపీ ਇਨਵੈਸਟੀਗੇਸ਼ਨ ਹਰਮਿੰਦਰ ਔਰ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ ਡੀసీపీ ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਐਲਮੀਨੇਟ ਕੀਤਾ ਹੈ ਮੈਟਾਫੈਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੁੰਦੀ ਹੈ ਤੋਂ ਇਹ ਆਲਮੋਸਟ ਜੇ ਆਪਾਂ ਇਹਦਾ ਧਿਆਨ ਦਈਏ 56 ਟਾਈਮਸ ਕਮਰਸ਼ੀਅਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ 56.3 ਟੂ ਬੀ ਪ੍ਰੈਸਾਈਸ ਉਹਨੇ ਵਾਰੀ ਮਤਲਬ ਪੰਜਾਬ ಗ್ರಾಮ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੇਟਾਮਾਈਨ ਜਿਹੜੀ ਹੈ ਇਹ ਡਰਗ ਹਿਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਵਗਰ ਦਾ ਜਿਹੜੇ ਇਸ ਛਰਾਰਤੀ ਕ੍ਰਿਮੀਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਹੈ ਬਹੁਤ ਇੰਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਫਿਰ ਉਹਨਾਂ ਤਾਂ ਜਿਹੜੀ ਇਹ ਡੈਰੀਵੇਟਿਵ ਹੈ ਉਪੀਆਇਡ ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤਰੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝ ਸਕਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰਪੋਲਿਟਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਪ ਪਾਰਟੀਆਂ ਸੋਲਡ ਹੈਗੀਆਂ ਉਹਨਾਂ ਚ ਯੂਜ਼ ਇਹ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁਛਗਿੱਛ ਅਸੀਂ ਡਿਟੇਲ ਚ ਕਰ ਰਹੇ ਆਂ ਸੋ ਦੈਟ ਇਹਨਾਂ ਦੇ ਲਿੰਕੇजेस ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂ। ਅਮਰਸਰ ਝੋੜੀਆਂ ਦੀ ਰੇਪ ਪਾਰਟੀ ਖਾਲੀਆਂ ਬਸਰ ਮੈਂ ਤਾਂ ਸੁਣਿਆ ਨਹੀਂ ਜੀ ਬਟ ਮੈਟਰੋਪੋਲਿਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਸੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ ਹੇਰਨੂਕੀ ਮੜੇ ਸੀਗੇ ਬਹੁਤ ਸਾਰਿਆਂ ਨੂੰ ਤੁਸੀਂ ਦਾਖਲ ਵੀ ਪਾਇਆ ਉਹਨਾਂ ਦੇ ਵਿੱਚ ਆਈਸਕੂ ਵੀਣ ਵਾਲੇ ਹੈਗੇ ਸੀਗੇ ਵਿੱਚ ਮਰੀਜ਼ ਮਿਲੇ ਸੀ ਆਈਸਾਲਾ ਬਹੁਤ ਘੱਟ ਮਿਲੇ ਆ ਜੀ ਬਟ ਇਹ ਨਵਾਂ ਟ੍ਰੈਂਡ ਆਪਾਂ ਸਮਝ ਸਕਦੇ ਆ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਸਬਸਟੀਟੂਟ ਟੂ ਹੇਰੋਇਨ ਔਰ ਜੋ ਆਪਾਂ ਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟੂਟ ਲੱਭ ਰਹੇ ਜਲਦੀ ਜਿਹੜੇ ਨਾਰਕੋਸ ਮਕਲਬਸ ਨੇ ਉਹਦਾ ਇਹ ਇਫੈਕਟ ਹੁੰਦਾ ਕਿ ਬਾਰ-ਬਾਰ ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਤੇ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਇੰਪੋਰਟੈਂਟ ਹੈ ਔਰ ਇਹਦੀ ਇਹ ਮਤਲਬ ਆਪਾਂ ਸਮਝਦੇ ਆ ਕਿ ਨਸ਼ਾ ਉਹ ਬਹੁਤ ਤਿੱਖਾ ਹੈ ਕਿ ਵਿਸਲਾਵ ਦੇ ਸਬੰਧ ਤੋਂ ਕਹਿੰਦੇ ਨਾਲ ਜਿਹੜੇ ਜੁੜੇ ਹੋਣਗੇ ਕੜਨੀ ਤੋਂ ਜਿਉਂ ਵੱਡੀਆਂ ਬਾੜੇ ਜਿਉਂ ਤੇ ਸਿਰੋਂ ਵੱਡੇ ਲੋਕ ਵੀ ਉਸ ਦੇ ਵਿੱਚ ਵੱਡੇ ਨਾਮ ਹੋ ਸਕਦੇ ਜਿਹੜੇ ਇਹ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਅੱਪਾ ਇਹ ਡਰੱਗ ਰੂਟ ਦੇ ਉੱਤੇ ਪੈਂਦੇ ਆ ਅੰਮ੍ਰਿਤਸਰ ਬਾਰਡਰ ਹੈ ਤਰਨਤਾਰ ਨੇਅਰੀਆ ਇਥੋਂ ਅੱਗੇ ਵੀ ਜਾਂਦੀ ਹੈ ਟੂਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ ਚ ਵੀ ਜਾਂਦੀ ਹੈ ਟਰੱਕ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਤੋਂ ਅਜੇ ਦੀ ਪੁੱਛਗਿੱਛ جاری ਹੈ ਪਾਕਿਸਤਾਨ ਬੇਸ ਬੰਦੇ ਹੀ ਇਹਨੂੰ ਬਾਰ-ਬਾਰ ਪੁਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਨਾਲ ਬੰਦਾ ਡੈਮੇਜ ਵੀ ਜਲਦੀ ਹੁੰਦਾ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਜਿਵੇਂ ਤੁਹਾਨੂੰ ਤਾਂ ਪਹਿਲਾਂ ਦੱਸਿਆ। ਇਹ ਉਹਨੇ ਥੋੜੀ ਦੇਰ ਤੋਂ ਹੀ ਇਹ ਡਾਕਟਰੀਟ ਚਾਹੇ ਆ ਜੀ ਬਟ ਮੇਨ ਨਾ ਦੀ ਜਿਹੜੀ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ ਸੋਸ਼ਲ ਮੀਡੀਆ ਪਲੈਟਫਾਰਮਸ ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆ ਔਰ ਆਮ ਪਹਿਲਾਂ ਹੀਰੋਨ ਆਉਂਦੀ ਸੀ ਕਿ ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ ਬਟ ਆਈ ਸੈਡ ਨਹੀਂ ਬੜੀ ਮਾਤਰਾ ਚ ਮਿਲੀ ਹੈ ਜੇ ਕਿ आ, मतलब इंपोर्टेंट ट्रेंड ਨੂੰ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕੋਰੀਅਰ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਸਤੇ ਕੀ ਨੂੰ ਯਾ ਵਾਦਾ ਕੀਤਾ ਉਹ ਵੀ ਕੋਰੀਅਰ ਉਹ ਵੀ ਗੱਲ ਚੱਲ ਰਹੀ ਹੈ ਡੈਫੀਨਿਟਲੀ ਕੰਮ ਤਾਂ ਲਾਲਚ ਵਾਸਤੇ ਕੀਤਾ ਜੀ ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬੈਕਅਪੇ ਜਾ ਜਾਂਦੇ ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸ ਲਿਆਈਦਾ ਹੈ ਕਿ ਆਪਣੀ ਲਾਈਫ ਨਾ ਗਵਾਓ ਇਦਾਂ ਆਪਣੀ ਸਿਹਤ ਵੀ ਖਰਾਬ ਕਰਦੇ ਹੋ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ ਆ ਆਈ ਵੁਡ ਸੇ ਬੈਡ ਇਫੈਕਟ ਹੈ ਆਪਣੀ ਹੈਲਥ ਤੇ ਪਰ ਉਪਰੋਂ ਤੁਸੀਂ ਫੜੇ ਵੀ ਜਾਣੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ ਬਾਹਰ ਬੈਠੇ ਲੋਕਾਂ ਦਾ ਕੁਝ ਜਾ ਨਹੀਂ ਰਿਹਾ ਅਗਰ ਮੈਂ ਗੇਸ ਵੀ ਨਹੀਂ ਦੇ ਕੰਮ ਦੇ ਕੀ ਜਿਹੜਾ ਗੁਰਸੇਵਕ ਸਿੰਘ ਹੈ ਜੀ ਇਹ 44 ਇਅਰਸ uh, 34 ਇਅਰਸ ਦਾ ਹੈਗਾ 35 ਸਾਲ ਦਾ ਇਹ ਖੇਤੀਬਾੜੀ ਦਾ ਕੰਮ ਕਰਦਾ ਹੈ ਤਰਨਤਨ ਏਰੀਆ ਦੇ ਰਹਿਣ ਵਾਲਾ ਘਰੇਾਲੇ ਦਾ ਜ਼ਿਲ੍ਹ ਪੱਟੀ ਨਹੀਂ ਮਿਲੇ ਉਸ ਤੋਂ ਕੋਈ ਲਿਖ ਮਿਲੇ ਉਹ ਚੱਲ ਰਿਹਾ ਜੀ ਤੁਹਾਨੂੰ ਉਹੀ ਦੱਸਿਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੈਨਸਲੀ ਔਰ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਖੜੇਗੀ ਤਾਂ ਅਸੀਂ ਜਰੂਰ ਦੱਸਾਂਗੇ ਆਪਾਂ ਡਿਕਟੇਟ ਕਰ ਰਹੇ ਆ ਅੱਜ ਤੇ ਆਪ ਰਹਿ ਕੇ ਅਜੇ ਨਹੀਂ ਇਹ ਗੱਲ ਹੈ ਮੈਡੀਕਲ ਚ ਹੁਣ ਦੇਖਾਂਗੇ ਜੀ ਸਾਰਾ ਇਹਨਾਂ ਦਾ ਡੋਕਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੇ ਡਿਊਰਿੰਗ ਕੋਰਸ ਆਫ ਰਿਮਾਂਡ ਉਹਨੇ ਪੇਸ਼ ਕੀਤੇ ਜਾ ਰਹੇ ਤੇ ਇਹਨਾਂ ਤੋਂ ਤੇ ਰਿਮਾਂਡ ਲੰਬਾ ਲਵਾਂਗੇ ਉਸ ਤੇ ਸਾਰੀ ਟੈਕਨੀਕਲ ਤੇ ਜਦੋਂ ਆਨ ਗਰਾਉਂਡ ਇਨਵੈਸਟੀਗੇਸ਼ਨ ਨੂੰ ਅੰਜਾਮ ਦਿੱਤਾ ਗਿਆ 2 ਡੀਸੀ ਕੇ ਡੋਮੀਟਾਈਪ ਬਨਨ ਵਾਲਾ ਵਾਇਲੈਂਟ ਇਹ ਹਾਂਜੀ ਇਹ ਇਹਦੇ ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿੰਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਅਪਡੇਟੇ ਸਾਡੇ ਕੁਲੀਗ ਨੇ ਤਾਂ ਪੁੱਛਦੇ ਰਹਿੰਦੇ ਆ ਉਹਦੇ ਚ ਇਹੀ ਆਈ ਹੈ ਕਿ ਬੰਦਾ ਇਹ ਮੋਰ ਵਾਇਲੈਂਟ ਹੈ ਰੈਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਫਾਇਦਾ ਹੁੰਦਾ ਔਰ ਵੇ ਮੋਦੇ ਤੇ ਬੰਦਾ ਹੁੱਕ ਬਹੁਤ ਜਲਦੀ ਹੋ ਜਾਂਦਾ ਜਲਦੀ ਐਡਿਕਟ ਬਣ ਜਾਂਦਾ 15 50% ਤੱਕ ਜਿੱਦੇ ਦਿਮਾਗ ਡੈਮੇਜ ਹੋ ਜਾਂਦਾ ਉਸ ਲੈਵਲ ਤੇ ਫਿਰ ਵਾਇਲੈਂਸ ਕੋਈ ਇਸ ਬਾਰੇ ਮੈਂ ਕੋਈ অথੈਨਟਿਕ ਗੱਲ ਨਹੀਂ ਕਰ ਸਕਦਾ बिकॉज ਇਹ ਮੈਡੀਕਲ profession ਨਾਲ ਰਿਲੇਟਡ ਕੁਐਸਚਨ ਹੈ ਬਟ ਡੈਫੀਨਟਲੀ ਇੱਕ ਮਾੜੀ ਚੀਜ਼ ਹੈ ਸਿੰਥੈਟਿਕ ਹੈ ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੈਚੁਰਲ ਚੀਜ਼ ਦੀ ਹੈ ਹੀ ਨਹੀਂ ਸੋ ਉਹਦਾ ਡੈਮੇਜ ਤਾਂ ਡੈਫੀਨਟਲੀ ਹੁੰਦਾ ਹੀ ਹੈ ਕੀ ਕੋਈ ਆਇਆ ਆਇਆ ਹੈਗਾ ਕੋਈ ਜਪਾਈ ਹੋਵੇ ਨਹੀਂ ਕੁਝ ਨਹੀਂ ਹੈਗਾ ਜੀ ਪ੍ਰੀਵਿਅਸ ਰਿਕਾਰਡ ਕੋਈ ਥੈਂਕ ਯੂ